ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰੇ ਪਾਰਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਤੁਸੀਂ ਅਜਾਮਲ ਪਾਪੀ ਦਾ ਜੀਵਨ ਪੜ੍ਹ ਕੇ ਵੇਖੋ, ਜਿਹਨੂੰ ਸਾਰਾ ਸੰਸਾਰ ਜਾਣਦਾ ਸੀ ਵੀ ਇਹ ਪਾਪ ਕਰਮ ਕਰਦਾ ਹੈ, ਅਜਾਮਲ ਪਾਪੀ ਜਗ ਜਾਣੇ। ਪਰ ਜਦੋਂ ਗੁਰੂ ਨੇ ਕਲਾ ਵਰਤਾਈ, ਉਹਨੇ ਨਾਮ ਦੀ ਟੇਕ ਲਈ, ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ, ਇੱਕ ਖਿੰਨ ਵਿੱਚ ਭਲਾ ਕਰ ਦਿੱਤਾ। ਨਾਨਕ ਕਹਿਤ ਚੇਤ ਚਿੰਤਾ ਮਨ ਤੈ ਵੀ ਉਤਰੇ ਪਾਰਾ। ਕਹਿਣ ਲੱਗੇ, ਤੂੰ ਵੀ ਚਿੱਤ ਵਿੱਚ ਉਸ ਮਾਲਕ ਨੂੰ ਚੇਤੇ ਕਰ, ਉਸ ਮਾਲਕ ਦੀ ਟੇਕ ਲੈ, ਤੇਰਾ ਵੀ ਭਲਾ ਹੋ ਜਾਏਗਾ। ਅਜਾਮਲ ਦੀ ਗਾਥਾ ਮੈਂ ਸੰਖੇਪ ਕਹਿ ਦਿੰਦਾ। ਕਨੌਜ ਸ਼ਹਿਰ ਪੈਂਦਾ ਸੀ, ਬ੍ਰਾਹਮਣ ਪਰਿਵਾਰ ਰਹਿੰਦਾ, ਰਾਜ ਘਰਾਣੇ ਨਾਲ ਸੰਬੰਧ ਹੈ। ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ, ਨਾਮ ਅਜਾਮਲ ਰੱਖਿਆ। ਵਿੱਦਿਆ ਪੜ੍ਹਨ ਦੇ ਵਕਤ ਤੇ ਉਸ ਪੰਡਤ ਨੇ ਆਪਣੇ ਪੁੱਤ ਅਜਾਮਲ ਨੂੰ ਗੁਰੂ ਕੋਲ ਘੱਲਿਆ। ਉਸਤਾਦ ਬੜਾ ਸਿਆਣਾ ਸੀ, ਬੜੀ ਲਗਨ ਨਾਲ ਪੜ੍ਹਾਉਂਦਾ ਹੈ, ਪਰ ਇੱਕ ਗੱਲ ਕਹਿੰਦੇ, ਪੁੱਤ ਤੂੰ ਸ਼ਹਿਰ ਵਿੱਚ ਦੀ ਨਹੀਂ ਨਿਕਲਣਾ। ਪਰ ਜਵਾਨੀ ਤੱਕ ਉਸਤਾਦ ਦੀ ਗੱਲ ਮੰਨੀ, ਆਪਣੇ ਗੁਰੂ ਦੀ ਗੱਲ ਮੰਨੀ, ਪਰ ਜਵਾਨੀ ਵਿੱਚ ਕਦਮ ਰੱਖੇ ਤੇ ਮਨ 'ਚ ਆਇਆ, ਮੈਂ ਉੱਪਰ ਦੀ ਵਲ ਪਾ ਕੇ ਆਉਣਾ। ਮੈਨੂੰ ਬਚਪਨ ਤੋਂ ਮੇਰਾ ਉਸਤਾਦ, ਮੇਰਾ ਗੁਰੂ ਕਹਿੰਦਾ, ਟੀਚਰ ਕਹਿੰਦਾ, ਤੂੰ ਸ਼ਹਿਰ ਦੇ ਵਿੱਚ ਦੀ ਨਹੀਂ ਲੰਘਣਾ। ਸ਼ਹਿਰ ਦੇ ਵਿੱਚ ਦੀ ਲੰਘਣਾ ਸ਼ੁਰੂ ਕਰ ਲਿਆ ਜੀ। ਸੰਖੇਪ ਮੈਂ ਤੁਹਾਨੂੰ ਕਹਾਂ, ਪਹਿਲਾਂ ਦੂਰੋਂ ਅੱਖਾਂ ਨਾਲ ਤਮਾਸ਼ੇ ਵੇਖਦਾ ਵਿਕਾਰਾਂ ਦੇ, ਫਿਰ ਮਨ ਨੇ ਖਿੱਚ ਪੈਦਾ ਕੀਤੀ, ਤਨ ਚਲਿਆ ਗਿਆ, ਵਿਕਾਰਾਂ ਦੀ ਜ਼ਿੰਦਗੀ ਵਿੱਚ ਗਰਸਿਆ ਗਿਆ, ਵਿੱਦਿਆ ਛੁੱਟ ਗਈ। ਸਮਾਂ ਐਸਾ ਆਇਆ, ਪਿਤਾ ਚੜ੍ਹਾਈ ਕਰ ਗਿਆ। ਇਧਰ ਇਸ ਅਜਾਮਲ ਨੇ ਇੱਕ ਵੇਸਵਾ ਨਾਲ ਵਿਆਹ ਕਰ ਲਿਆ। ਪੰਡਤ ਜਿਹੜਾ ਰਾਜ ਦਰਬਾਰ ਵਿੱਚ ਰਹਿੰਦਾ ਸੀ ਨਾ, ਇਹਦਾ ਪਿਤਾ, ਉਹਨੇ ਕਈ ਵਾਰੀ ਰਾਜੇ ਨੂੰ ਕਹਿਣਾ, ਬਾਦਸ਼ਾਹ ਸਮਰਾਟ, ਮੈਂ ਆਪਣੇ ਪੁੱਤ ਨੂੰ ਪੜ੍ਹਾ ਰਿਹਾ, ਮੇਰੇ ਤੋਂ ਬਾਅਦ ਉਹਨੂੰ ਆਪਣੇ ਦਰਬਾਰ ਵਿੱਚ ਨੌਕਰੀ ਦੇਣੀ। ਪਿਤਾ ਚੜ੍ਹਾਈ ਕੀਤਾ। ਜਦੋਂ ਨੌਕਰੀ ਦੀ ਗੱਲ ਚੱਲੀ, ਲੋਕਾਂ ਨੇ ਵਿਰੋਧਤਾ ਕੀਤੀ, ਆਪਣੇ ਬਾਪ ਵਰਗਾ ਨਹੀਂ। ਇਹ ਅਜਾਮਲ ਦਾ ਬਾਪ ਬਹੁਤ ਭਲਾ ਸੀ, ਪਰ ਅਜਾਮਲ ਤੇ ਪਾਪਾਂ ਵਿੱਚ ਗਰਸਿਆ ਗਿਆ। ਇਹ ਤੇ ਵੇਸਵਾ ਡਰ ਜਾਂਦਾ ਹੈ, ਵਿਆਹ ਕਰਵਾ ਲਿਆ, ਇਹਨੇ ਵਿੱਦਿਆ ਵਿਚਕਾਰ ਛੱਡ ਦਿੱਤੀ। ਗੱਲ ਮੁੱਕਦੀ ਜੀ, ਲੋਕਾਂ ਨੇ ਕਿਹਾ, ਪ੍ਰਜਾ ਨੇ ਕਿਹਾ, ਇਹਨੂੰ ਦੇਸ਼ ਨਿਕਾਲਾ ਦੇ ਦਿਓ, ਰਾਜ ਭਾਗ ਵਿੱਚੋਂ ਕੱਢ ਦਿੱਤਾ। ਜੰਗਲ ਵਿੱਚ ਰਹਿੰਦਾ ਅਜਾਮਲ, ਰਾਹਗੀਰ ਲੋਕਾਂ ਨੂੰ ਲੁੱਟਦਾ ਹੈ ਤੇ ਲੋਕਾਂ ਨੂੰ ਇੱਕ ਗੱਲ ਦੀ ਗਿਆਤ ਆ ਗਈ, ਭਾਈ ਇਧਰ ਦੀ ਜਾਇਓ ਨਾ, ਇਧਰ ਅਜਾਮਲ ਲੁੱਟ ਲੈਂਦਾ। ਬਾਣੀ ਨੇ ਬਚਨ ਵਰਤਿਆ, ਅਜਾਮਲ ਪਾਪੀ ਜਗ ਜਾਣੇ, ਉਹ ਸੰਸਾਰ ਜਾਣਨ ਲੱਗ ਪਿਆ। ਪਰ ਇੱਕ ਦਿਨ ਸਾਧੂ ਪੁਰਖ ਆਏ, ਉਹਨੇ ਨਿੱਤ ਦੇ ਕਰਮ ਮੁਤਾਬਕ ਉਹਨਾਂ ਨੂੰ ਘੇਰ ਲਿਆ। ਲੁੱਟਣ ਦੀ ਗੱਲ ਚੱਲੀ, ਉਹ ਫਕੀਰਾਂ ਨੇ ਕਿਹਾ, ਭਲਿਆ, ਸਾਡੇ ਕੋਲ ਤੇ ਪਰਮੇਸ਼ਵਰ ਦਾ ਨਾਮ ਹੈ, ਜੇ ਲੁੱਟ ਸਕਣਾ ਲੁੱਟ। ਉਹਨਾਂ ਸਮਝਾਇਆ, ਧਰਮ ਦੀ ਬਾਤ ਪਾਈ, ਪਾਪ ਕਰਮ ਕਿਉਂ ਕਰਨਾ, ਪਰਿਵਾਰ ਲਈ ਕਰਦਾ। ਉਸ ਸਾਧੂ ਨੇ ਕਿਹਾ, ਪਰਿਵਾਰ ਨੇ ਲੇਖਾ ਨਹੀਂ ਦੇਣਾ, ਕੱਲ੍ਹ ਕੀਤੇ ਕਰਮਾਂ ਦਾ ਹਿਸਾਬ ਤੈਨੂੰ ਦੇਣਾ ਪਏਗਾ। ਇਤਿਹਾਸ ਹੈ ਜੀ ਜੋ ਕੋ ਲਿਖਿਆ ਹੈ। ਘਰਦਿਆਂ ਨੂੰ ਜਾ ਕੇ ਪੁੱਛਦਾ, ਲੇਖਾ ਕਰੋਗੇ, ਲੇਖਾ ਦਓਗੇ? ਕੱਲ੍ਹ ਅੱਜ ਮੈਂ ਪਾਪ ਕਰਮ ਕਰਦਾ, ਬਾਹਰੋਂ ਕਿਸੇ ਦਾ ਗਲ ਘੁੱਟ ਕੇ ਤੁਹਾਡੇ ਘਰ ਵਿੱਚ ਲਿਆ ਕੇ ਤੁਹਾਨੂੰ ਦਿੰਦਾ। ਸਭ ਨੇ ਹੱਥ ਖੜੇ ਕੀਤੇ, ਚਰਨਾਂ ਤੇ ਢਹਿ ਪਿਆ, ਮੇਰਾ ਭਲਾ ਕਿਵੇਂ ਹੋਵੇ? ਕਹਿੰਦੇ ਸਾਧੂਆਂ ਨੇ ਕਿਹਾ ਸੀ, ਘਰ ਵਿੱਚ ਪੁੱਤਰ ਦਾ ਜਨਮ ਹੋਣਾ, ਉਹਦਾ ਨਾਮ ਨਰਾਇਣ ਰੱਖ ਦੀਂ, ਤੇ ਨਰਾਇਣ ਪਰਮਾਤਮਾ ਦਾ ਨਾਮ ਹੈ। ਜੁਗਤੀ ਦੱਸ ਦਿੱਤੀ, ਕਿਰਤ ਕਰਨ ਦੇ ਲਈ ਪ੍ਰੇਰਿਆ। ਜਦੋਂ ਅੰਤਲਾ ਸਵਾਸ ਆਉਂਦਾ ਇਹਦਾ, ਇਹ ਆਪਣੇ ਪੁੱਤ ਨੂੰ ਆਵਾਜ਼ ਮਾਰਦਾ ਤੇ ਇਹਦਾ ਭਲਾ ਹੋ ਗਿਆ। ਗੁਰਬਾਣੀ ਨੇ ਇਹ ਕਿਹਾ, ਨਾਮ ਦੀ ਟੇਕ ਲਈ ਅਜਾਮਲ ਨੇ, ਨਾਮ ਦੀ ਬਦੌਲਤ ਉਹਦਾ ਭਲਾ ਹੋ ਗਿਆ। ਬਾਣੀ 'ਚ ਬਚਨ ਵਰਤਿਆ, ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾਮਨ ਤੈ ਭੀ ਉਤਰੇ ਪਾਰਾ।